ਅੱਜ ਸਵੇਰੇ ਸਵੇਰੇ ਜੈਤੋ ਪੁਲਿਸ ਦੇ ਸੀਐਸਟਾਫ ਜੈਤੋ ਨੂੰ ਇੱਕ ਵੱਡੀ ਕਾਂਜਾਬੀ ਹੱਥ ਲੱਗੀ ਹੈ ਜਦੋਂ ਸਵੇਰ ਜਲਦੀ ਅਰਲੀ ਮਾਰਨਿੰਗ ਹੀ ਨਸ਼ਾ ਤਸਕਰ ਖਤਰਾ ਪੰਜਾਬ ਸਰਕਾਰ ਦੀ ਛੇੜੀ ਮੁਹਿੰਮ ਜੁੱਧ ਨਸ਼ਿਆਂ ਖਿਲਾਫ ਤੇ ਤਹਿਤ ਇੱਕ ਗੱਡੀ ਜੋ ਬੰਡਾ ਰੋਡ ਤੋਂ ਆ ਰਹੀ ਸੀ ਉਧਰਲੇ ਸਾਈਡ ਤੇ ਪਿੰਡ ਚੰਦਪਾਣ ਦੇ ਪੁਲ ਤੇ ਸੀਐਸਟਾਫ ਜੈਤੋ ਤੇ ਪੰਜਾਬ ਪੁਲਿਸ ਜੈਤੋ ਨੇ ਇੱਕ ਸਾਂਝਾ ਨਾਕਾਬੰਦੀ ਕੀਤੀ ਹੋਈ ਸੀ ਸੂਚਨਾ ਦੇ ਅਧਾਰ ਤੇ ਪਤਾ ਲੱਗਿਆ ਹੈ ਕਿ ਜੋ ਤੇ ਗੱਡੀਆਂ ਨੂੰ ਰੁਕਣ ਦਾ ਇਸ਼ਾਰਾ ਕੀ ਦਿੱਤਾ ਉਹਨਾਂ ਨੇ ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਜਿਹਦੇ ਜਵਾਬ ਦੇ ਵਿੱਚ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਫਾਇਰਿੰਗ ਕੀਤੀ ਤੇ ਜਿਹਦੇ ਸਬੰਧ ਦੇ ਵਿੱਚ ਇੱਕ ਨਸ਼ਾ ਤਸਕਰੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕੀਤਾ ਨਾਲ ਵਾਲਾ ਹੀ ਇੱਕ ਹੋਰ ਨਾਲ ਹੋ ਸਾਥੀ ਸੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਇਹ ਸਬੰਧ ਦੇ ਵਿੱਚ ਹੀ ਆਪਾਂ ਕਿ ਨਿਸ਼ਾਨ ਲੱਗੇ ਹੋਏ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਹ ਨਿਸ਼ਾਨਾਂ ਦੇ ਉੱਤੇ ਉਹਨਾਂ ਤੋਂ ਨਸ਼ਾ ਤਸਕਰਾਂ ਨੂੰ ਇੱਕ ਵਾਈਪਨ ਵੀ ਬਰਾਮਦ ਹੋਇਆ ਨਾਲ ਹੀ ਕਾਰਤੂਸਟ ਵੀ ਬਰਾਮਦ ਹੋਇਆ ਜਿਹਦੇ ਸਬੰਧ ਦੇ ਵਿੱਚ ਅੱਜ ਪੁਲਿਸ ਜੈਤੋ ਦੇ ਸੀਆਈ ਸਟਾਫ ਨੇ ਇੱਕ ਵੱਡੀ ਨਸ਼ਾ ਜੁੱਧ ਖਿਲਾਫ ਜੋ ਕਾਰਵਾਈ ਹੈ ਪੰਜਾਬ ਸਰਕਾਰ ਚਲਾਈ ਗਈ ਹੈ ਉਹਦੇ ਵਿੱਚ ਇਹ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਪਤਾ ਲੱਗਿਆ ਕਿ ਜੇ ਉਹ ਵੀ ਇਹ ਨਸ਼ਾ ਤਸਕਰ ਗ੍ਰਿਫਤਾਰ ਹੋਏ ਨੇ ਪੂਰ ਪੰਜਾਬ ਪੁਲਿਸ ਤੇ ਜੈਤੋ ਵੱਲੋਂ ਕੀਤੇ ਗਏ ਨੇ ਤੇ ਸੀਆਈ ਸਟਾਫ ਦੇ ਤਰੁਕ ਸੰਯੁਕਤ ਨਾਕੇ ਤੇ ਦੀਨ ਇਹ ਕਾਰਵਾਈ ਕੀਤੀ ਗਈ ਹੈ ਗੱਲ ਕੀਤੀ ਜਾਵੇ ਇਹ ਪੰਜਾਬ ਪੁਲਿਸ ਦਾ ਫੋਰਸ ਅੱਜ ਵੀ ਖਾਲੀ ਰਹਿਣਾ ਆ ਪਿੰਡ ਚ ਆ ਜਣੀ ਹੈ ਹੈ ਕਿੱਧਰ ਜੀ ਸਾਡੀ ਜਿਹੜੀ ਹੈਗੀ ਫਰੀਦਕੋਟ ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮਹਿੰਮ ਚੱਲਦੀ ਪਈ ਹੈ ਕੋਈ ਵੀ ਮਾੜਾ ਆਨਸਰ ਕੋਈ ਵੀ ਨਸ਼ਾ ਵਿਚਣ ਵਾਲਾ ਆਨਸਰ ਜਾਂ ਜਿਹੜੇ ਗੈਂਗਸਟਰਸ ਆਪਣੇ ਆਪ ਨੂੰ ਕਹਿੰਦੇ ਆ माड़े बंदे हैं। खिलाफ एक ने पिछले चार पांच महीना तो चलाया हुआ है और लड़ी दे तहत ही जो है तड़कसारैतो की जारी टीम है इनपुट सिथे तो जैतो ड्रेन खोल इन्होंने ना नाका लगाया ਔਰ ਇੱਕ ਕਾਲੇ ਰੰਗ ਦੀ ਬਲੈਕ ਸਕੋਰਪੀਓ ਗੱਡੀ ਇਹਨਾਂ ਨੂੰ ਆਂਦੇ ਹੋਏ ਦੇਖੀ ਤਾਂ ਫਿਰ ਇਹਨਾਂ ਨੇ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ ਥੈਂਕਫੁਲੀ ਉਹ ਜਿਹੜਾ ਇੱਕ ਫਾਇਰ ਹੈ ਉਹ ਸਾਡੇ ਮੁਲਾਜ਼ਮ ਦਾ ਬਚਾਅ ਰਹਿ ਗਿਆ ਲੇਕਿਨ ਉਹ ਬੈਰੀਕੇਡ ਤੇ ਲੱਗ ਗਿਆ ਸੋ ਜਦੋਂ ਇਹਨਾਂ ਨੂੰ ਵਾਪਸ ਖੇਆ ਗਿਆ ਤਾਂ ਫਿਰ ਇਹ ਫਿਰ ਵੀ ਨਹੀਂ ਰੁਕੇ ਤਾਂ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਚ ਫਾਇਰ ਕੀਤੇ ਜਿਹੜਾ ਇਹਨਾਂ ਦੀ ਗੱਡੀ ਦੇ ਟਾਇਰਾਂ 'ਚ ਲੱਗੇ ਨੇ ਔਰ ਉਸki وجہ سے ਗੱਡੀ ਜੜੀ ਹੈਗੀ ਉਹ ਸੜਕ ਤੋਂ ਪਾਸੇ ਆ ਗਈ ਔਰ ਲੇਕਿਨ ਬੰਦੇ ਜਿਹੜੇ ਹੈਗੇ ਉਹਨਾਂ ਨੇ ਭੱਜਣ ਦੀ ਫਰਅਕ ਕੀਤੀ ਇਹ ਚ ਦੋ ਬੰਦੇ ਸੀ ਉਹਨੂੰ ਕਾਬੂ ਕਰ ਲਿਆ ਗਿਆ ਔਰ ਜਿਹੜਾ ਇੱਕ ਬੰਦਾ ਸੀ ਉਹਨੂੰ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਵਾਪਸ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤਾਂ ਫਿਰ ਪੁਲਿਸ ਪਾਰਟੀ ਨੂੰ ਇਤੇ ਮਜਬੂਰਨ ਫਾਇਰ ਕਰਨਾ ਪਿਆ ਔਰ ਇੱਕ ਇਹਦੇ ਲੱਚ ਗੋਲੀ ਲੱਗੀ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਜਗੂ ਭਗਵਾਨਪੁਰਿਆ ਔਰ ਲੋਰੈਂਸ ਬਿਸ਼ਨੋਈ ਗੈਂਗਸ ਦੇ ਬੰਦੇ ਨੇ ਔਰ ਇਹ ਪੁਰਾਣੇ ਟਾਈਮ ਵਿੱਚ ਵੀ ਇੱਥੇ ਕਾਫੀ ਇਨਾਤੇ ਚਾਰ ਪਰਚੇ ਨੇ ਇਹਨਾਂ ਦੇ ਡਿਟੇਲਸ ਨੇ ਸੁਖਵਿੰਦਰ ਸਿੰਘ ਉਰਫ ਗगन ਗਗਨੀ ਦੇ ਨਾਮ ਸੇ ਇੱਥੇ ਇਹ ਬਦਨਾਮ ਸੀ ਔਰ ਦੂਜਾ ਜਿਹੜਾ ਹੈਗਾ ਬੰਦਾ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲਖੂ ਇਹ ਦੋਨੋਂ ਹੀ ਅੰਬੇਦਕਰ ਨਗਰ ਜੈਤੋ ਦੇ ਰਹਿਣ ਵਾਲੇ ਨੇ ਔਰ ਜਿਹੜੇ ਚਾਰ ਪਰਚੇ ਗਗਨੀ ਤੇ ਨੇ ਉਹ ਆਮ ਸੈਕਟ ਦੇ ਪਰਚੇ ਨੇ ਔਰ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਦੇ ਬਾਰੇ ਇੱਥੇ ਕਾਫੀ ਬਦਨਾਮ ਸੀ ਕਿ ਇਹ ਜੈਤੋ ਇਲਾਕੇ 'ਚ ਜੈਤੋ ਚੁੰਗੇ ਇਲਾਕੇ 'ਚ ਅ ਵੱਡੀ ਮਾਤਰਾ 'ਚ ਇਹ ਨਸ਼ਾ ਵਿਚਣ ਦਾ ਕੰਮ ਕਰਦੇ ਸੀ ਇਹਦੇ ਨਾਲ ਨਾਲ ਹੀ ਇਹ ਜਿਹੜੀ ਆਮ ਪਬਲਿਕ ਹੈ ਉਹਨੂੰ ਵੀ ਡਰਾਉਣ ਦਾ ਵੀ ਇਹਨਾਂ ਦਾ ਇੱਕ ਪਿੱਛੇ ਸਾਨੂੰ ਸ਼ਿਕਾਇਤਾਂ ਕਾਫੀਆਂ ਸੀਗੀਆਂ ਕਿ ਇਹ ਲੋਕਾਂ ਦੇ ਮਨ 'ਚ ਜਿਹੜਾ ਹੈਗਾ ਇੱਕ ਡਰਾਵਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵੀ ਬੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ ਉਹਨਾਂ ਨੂੰ ਵੀ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀ ਤੋ ਇਹ ਜਿਹੜਾ ਅੱਜ ਇੱਕ ਐਕਸ਼ਨ ਹੋਇਆ ਹੈ ਉਹ ਇੱਕ ਜਿਹੜੀ ਸਸਟੇਨਡ ਸਾਡੀ ਮੁਹਿੰਮ ਚੱਲਦੀ ਪਈ ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਉਹਦੀ ਲੜੀ ਚ ਇਹ ਇੱਕ ਅੱਜ ਇੱਕ ਬਹੁਤ ਸਟ੍ਰਿਕਟ ਐਕਸ਼ਨ ਦਿੱਤਾ ਗਿਆ ਔਰ ਇਚ ਆਈ ਵੁੱਡ ਲਾਈਕ ਟੂ ਸਪੈਸ਼ਲੀ ਕਮੈਂਟ ਆਰਐਸਪੀਡੀ ਔਰ ਡੀਐਸਪੀ ਜੈਤੋ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਦੀ ਜਿਹੜੀ ਟੀਮਾਂ ਹੈਗੀ ਉਹਨਾਂ ਨੇ ਜਿਹੜਾ ਇੱਕ ਸਵਿਫਟ ਰਿਸਪਾਂਸ ਕੀਤਾ ਉਹਦੀ ਵਜੇ ਸੇ ਹੀ ਅੱਜ ਇੱਕ ਇਲਾਕੇ 'ਚ ਇੱਕ ਬਹੁਤ ਚੰਗਾ ਇੱਕ ਮੈਸੇਜ ਜਾਊਗਾ ਜਦੋਂ ਆਮ ਪਬਲਿਕ ਨੂੰ ਇਹ ਪਤਾ ਚੱਲੂਗਾ ਕਿ ਜਿਹੜੇ ਵੱਡੇ ਮਗਰਮਚ ਜਿਹਨਾਂ ਨੂੰ ਕਹਿੰਦੇ ਹੈ ਉਹਨਾਂ ਨੂੰ ਵੀ ਅਸੀਂ ਫੜ ਕੇ ਔਰ ਬਹੁਤ ਹੀ ਐਕਸਟ੍ਰਿਕਟ ਐਕਸ਼ਨ ਦੇ ਸਾਥ ਔਰ ਇੱਕ ਜ਼ੀਰੋ ਟੋਲਰੈਂਸ ਪੋਲੀਸੀ ਕੇ ਸਾਥ ਅਸੀਂ ਜੇਲ੍ਹ 'ਚ ਭੇਜਾਂਗੇ